ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਬਾਈ ਗੱਲ ਕਰਾਂਗੇ ਆਪਾਂ ਨਵਾਂ ਪ੍ਰੋਡਕਟ ਜਿਹਦੀ ਕੀ ਮਸ਼ਹੂਰੀ ਦੀ ਵੀ ਨਹੀਂ ਲੋੜ, ਕੋਰਟੇਵਾ ਦਾ HIBIFEN। ਆਹ ਲਓ ਜੀ, ਇਹਦੇ ਬਾਰੇ ਆਪਾਂ ਚਾਨਣਾ ਪਾਵਾਂਗੇ ਤੇ ਇਹਦੀ ਅਨਬਾਕਸਿੰਗ ਕਰਨ ਲੱਗੇ ਆ। ਅਨਬਾਕਸਿੰਗ ਤੋਂ ਭਾਵ ਵੀ ਇਹ ਨਵਾਂ ਪ੍ਰੋਡਕਟ ਲਾਂਚ ਹੋਇਆ ਬਾਈ ਮਾਰਕੀਟ ਦੇ ਵਿੱਚ। ਤੇ ਆਹ ਲਓ ਜੀ, ਮੇਰੇ ਹੱਥ ਦੇ ਵਿੱਚ ਇਹ ਸੌ ਗ੍ਰਾਮ ਦੀ ਸ਼ੀਸ਼ੀ। ਇਹਦੇ ਅੱਜ ਆਪਾਂ ਪੋਤੜੇ ਫਰੋਲਾਂਗੇ ਵੀ ਇਹਦੇ 'ਚ ਹੈਗਾ ਕੀ ਆ, ਕਿਹਦੇ ਕੰਮ ਆਉਂਦੀ ਆ, ਝੋਨੇ ਦੇ ਵਿੱਚ ਕਿੰਨਾ ਕੁ ਖਾਸ ਆ। ਇਹ ਇੰਨੀ ਕੁ ਕਾਰਗੁਜ਼ਾਰ ਆ ਵੀ ਤੁਹਾਡੇ ਮੋਢਿਆਂ ਦੇ ਵਿੱਚ ਜਿਹੜੀ ਢੋਲੀ ਲਹਿੰਦੀ ਨਹੀਂ, ਚਾਹੇ ਪੱਤਾ ਲਪੇਟ ਚਾਹੇ ਤੇਲਾ, ਇਹ ਇੱਕ ਵਾਰੀ ਕਹਿੰਦੇ ਕਰ ਲਓ, ਉਦੋਂ ਬਾਅਦ ਢੋਲੀ ਚੱਕਣ ਦੀ ਲੋੜ ਨਹੀਂ। ਠੀਕ ਹੈ, ਉਹ ਕਿਉਂ ਨਹੀਂ ਲੋੜ, ਇਹਦੇ ਬਾਰੇ ਆਪਾਂ ਡਿਟੇਲ ਕਰਦੇ ਹਾਂ। ਆ ਜਾਓ ਕਿਰਨ। ਸਭ ਤੋਂ ਪਹਿਲਾਂ ਬਈ ਇਹ Corteva company, Corteva agri science, ਜਿਹੜੀ ਕਿ ਬਹੁਤ ਪੁਰਾਣੀ ਹੈ, ਲਗਭਗ ਸੌ ਡੇਢ ਸੌ ਸਾਲ ਹੋ ਗਏ, ਦੋ ਸੌ ਸਾਲ ਹੀ ਹੋ ਗਏ ਇਹਨਾਂ ਨੂੰ। ਠੀਕ ਹੈ, ਪਹਿਲਾਂ ਇਹ ਡਿਊ ਪੁਆਇੰਟ ਦੇ ਨਾਂ ਤੇ ਪ੍ਰੋਡਕਟ ਦਿੱਤੇ ਇਹਨਾਂ ਨੇ ਕਈ, ਠੀਕ ਹੈ, ਫਿਰ ਡੋ ਦੇ ਨਾਂ ਤੇ ਦਿੱਤੇ ਕਈ, ਫਿਰ ਪਾਇਨੀਅਰ ਦੇ ਕੁਝ ਪ੍ਰੋਡਕਟ ਨੇ ਇਹਨਾਂ ਦੇ। ਉਸ ਤੋਂ ਬਾਅਦ ਇਹ ਤਿੰਨੇ ਚਾਰੀਆਂ ਕੰਪਨੀਆਂ ਰਲ ਕੇ ਇਹਨਾਂ ਨੇ ਇੱਕ ਕੰਪਨੀ ਬਣਾ ਲਈ, that is Corteva agri science. ਇਹਦੇ ਇੰਨੇ ਕੁ ਪ੍ਰੋਡਕਟ ਜ਼ਬਰਦਸਤ ਨੇ ਬਾਈ, ਮਲਟੀਨੈਸ਼ਨਲ ਕੰਪਨੀ ਇਹ ਪ੍ਰੋਡਕਟ ਤੇ ਜਾਨਦਾਰ ਸ਼ਾਨਦਾਰ ਰਿਜ਼ਲਟ ਵਾਲੇ ਪ੍ਰੋਡਕਟ ਨੇ ਇਹ। ਜਿਵੇਂ ਆਪਾਂ ਸੀਰੀਜ਼ ਚਲਾ ਰੱਖੀ ਆ ਕਿ ਨਵੀਆਂ ਜਿਹੜੀਆਂ ਦੋ ਹਜ਼ਾਰ ਤੇਈ, ਚੌਵੀ, ਪੱਚੀ ਦੇ ਵਿੱਚ ਜਿੰਨੀਆਂ ਵੀ ਦਵਾਈਆਂ ਲਾਂਚ ਹੋਣਗੀਆਂ, ਚਾਹੇ ਉਹ ਸੁੰਡੀ ਵਾਲੀ ਆ, ਚਾਹੇ ਕੋਈ ਫੰਗੀਸਾਈਡ ਆ, ਚਾਹੇ ਕੋਈ ਵੀ ਦਵਾਈ ਆ, ਤੁਸੀਂ ਥੱਲੇ ਕਮੈਂਟ ਕਰ ਦਿਆ ਕਰੋ, ਆਪਾਂ ਉਹਦੇ ਪੋਤੜੇ ਫਰੋਲ ਦਿਆ ਕਰਾਂਗੇ ਦਵਾਈ ਦੇ। ਠੀਕ ਹੈ ਬਈ, ਤਾਂ ਅੱਜ ਦੀ ਵੀਡੀਓ ਹੈਗੀ ਆ HIBIFEN ਦੇ ਲਈ ਦੋ ਹਜ਼ਾਰ ਪੱਚੀ ਦੇ ਵਿੱਚ ਲੇਟੈਸਟ ਪਿਛਲੇ ਮਹੀਨੇ ਇਹ ਲਾਂਚ ਹੋਈ ਆ ਬਾਈ। ਤੇ ਇਹਦੇ ਕੰਮ ਕੀ ਕੀ ਨੇ? ਇਹਦੇ ਕੰਮ ਮੇਨ ਹੈਗੇ ਨੇ ਪੱਤਾ ਲਪੇਟ ਤੇ ਤੇਲੇ ਦਾ ਖਾਤਮਾ। ਇੱਕ ਵਾਰੀ ਕਰ ਦੋਗੇ ਤਾਂ ਤੁਹਾਡਾ ਮਹੀਨਾ ਪੈਂਤੀ ਦਿਨ ਪਾਰ ਨਹੀਂ, ਮਹੀਨਾ ਪੈਂਤੀ ਦਿਨ ਤੋਂ ਪਾਰ ਕੀ, ਇਹ ਪਹਿਲੀ ਕੰਪਨੀ ਦੇਖੀ ਆ ਮੈਂ ਜਿਹੜੀ ਕਿ ਪੇਟੈਂਟ ਦਾ ਹੈਗਾ ਹੀ ਹੈਗਾ ਇਹਨਾਂ ਕੋਲੇ, ਟੈਕਨੀਕਲ ਯੂਨੀਵਰਸਿਟੀ ਵੱਲੋਂ ਕਈ ਦਵਾਈਆਂ ਇਹਨਾਂ ਦੀਆਂ ਰਿਕਮੈਂਡ ਨੇ। ਠੀਕ ਹੈ, ਇਹ ਵੀ ਆ ਜੂਗੀ ਹੋਰ ਥੋੜੇ ਟਾਈਮ ਨੂੰ। ਆ ਇਹਨਾਂ ਦਾ ਟੋਲ ਫ੍ਰੀ ਨੰਬਰ ਹੈ ਅਠਾਰਾਂ ਸੌ ਸੱਠ ਅਠਾਰਾਂ ਸੌ ਤੇ ਇੱਕ ਸੌ ਛਿਆਸੀ, ਇਹਦੇ ਤੇ ਫੋਨ ਕਰ ਲਿਓ, ਇਨਫੋਰਮੇਸ਼ਨ ਲੈ ਲਿਓ ਵੀ ਤੁਹਾਡੇ ਨੇੜੇ ਦਾ ਡਿਸਟ੍ਰੀਬਿਊਸ਼ਨ ਕਿਹੜਾ ਜਾਂ ਕੁਝ ਵੀ ਕੋਈ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਤੋਂ ਲੈ ਲਿਓ। ਫੋਨ ਦੇ ਵਿੱਚ ਆਪਣੇ ਕੋਲੇ ਪੈਕ ਹੁੰਦਾ ਹੀ ਆ, ਮਾੜਾ ਜਿਹਾ ਦਸ ਮਿੰਟ ਲਾ ਲਿਓ। ਠੀਕ ਹੈ, ਬਾਕੀ ਆ ਵੀਡੀਓ ਦੇਖ ਕੇ ਤੁਹਾਨੂੰ ਲੋੜ ਹੀ ਨਹੀਂ ਪੈਣੀ, ਮੈਂ ਸਾਰਾ ਕੁਝ ਇਹਨੇ ਸਮਝਾ ਹੀ ਦੇਣਾ ਪੰਜਾਬੀ ਦੇ ਵਿੱਚ ਸਾਫ਼-ਸਾਫ਼। ਪਹਿਲੀ ਕੰਪਨੀ ਆ ਇਹ, ਪਹਿਲੀ ਦਵਾਈ ਆ ਜਿਹੜੀ ਕਹਿੰਦੀ ਆ ਵੀ ਇੱਕ ਵਾਰੀ ਤੋਂ ਵੱਧ ਸਾਨੂੰ ਕਰਨ ਦੀ ਲੋੜ ਨਹੀਂ। ਭਾਈ ਦੇਖ ਲਓ ਝੱਟ, ਇੱਕ ਵਾਰੀ ਤੋਂ ਵੱਧ ਸਾਨੂੰ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਇਹਨਾਂ ਨੂੰ ਯਕੀਨ ਆਪਦੇ ਤੇ ਵੀ ਸਾਡੇ ਜੇ ਇੱਕ ਵਾਰੀ ਦਵਾਈ ਹੋ ਗਈ ਉਦੋਂ ਬਾਅਦ ਲੋੜ ਹੀ ਨਹੀਂ ਪੈਣੀ। ਠੀਕ ਹੈ, ਨੜਿਨਵੇਂ ਪਰਸੈਂਟ ਇਹਨਾਂ ਨੂੰ ਆਪਦੇ ਆਪ ਤੇ ਯਕੀਨ ਹੈਗਾ। ਇੱਕ ਪਰਸੈਂਟ ਮੌਸਮ ਦੀ ਘਾਟ ਕਰਕੇ, ਆਪਣੀ ਸਪਰੇਅ ਕਰਨ ਦੀ ਗਲਤੀ ਕਰਕੇ, ਜਾਂ ਮੈਥਡ ਗਲਤ ਹੋ ਗਿਆ, ਜਾਂ ਕਿਤੇ ਪਾਂਤ ਰਹਿ ਗਈ, ਉਹਦੇ ਕਰਕੇ ਇਹ ਇੱਕ ਪਰਸੈਂਟ ਜਿਹੜਾ ਛੁੱਟ ਜਾਂਦਾ, ਤੇ ਉਹਦੇ ਲਈ ਆਪਾਂ ਉਦੋਂ ਬਾਅਦ ਸਸਤੀ ਜੀ ਕੋਈ ਦਵਾਈ ਕਰ ਲਾਂਗੇ, ਅੱਵਲ ਤਾਂ ਲੋੜ ਹੀ ਨਹੀਂ ਪੈਣੀ ਯਾਰ, ਉਦੋਂ ਤੱਕ ਤਾਂ ਪਹੁੰਚਣ ਦੀ ਲੋੜ ਹੀ ਨਹੀਂ। ਠੀਕ ਹੈ, ਗੱਲ ਕਰੀਏ ਇਹਦੇ 'ਚ ਹੈਗਾ ਕੀ ਕੀ ਹੈ ਟੈਕਨੀਕਲ। ਪਹਿਲਾ ਕਿਹੜਾ ਇਹਦੇ ਵਿੱਚ ਹੈਗਾ ਆਪਣੇ ਕੋਲੇ ਟਰਾਈ ਫਲੂ ਮੀਂਜੋਪਾਇਰਮ ਦਸ ਪਰਸੈਂਟ ਡਬਲਿਊ ਬਾਈ ਡਬਲਿਊ।
ਇਹ ਹੈਗਾ ਮੇਨ ਆਪਣੇ ਲਈ ਤੇਲੇ ਲਈ, ਤੇਲੇ ਦਾ ਖਾਤਮਾ ਕਰੂਗਾ ਇਹ ਝੋਨੇ ਦੇ ਵਿੱਚ। ਜਿਵੇਂ ਕਿ ਹੁਣ ਬੌਣਾ ਵਾਇਰਸ ਬਹੁਤ ਆ, ਤੇਲੇ ਦੀ ਸ਼ਿਕਾਇਤ ਬਹੁਤ ਆ, ਤੇਲੇ ਲਈ ਮੌਸਮ ਆ ਜਿਹੜਾ ਅਨੁਕੂਲ ਆ, ਫੰਗਸ ਲਈ ਮੌਸਮ ਆ ਜਿਹੜਾ ਅਨੁਕੂਲ ਆ, ਤਾਂ ਉਹਦੇ ਲਈ ਇਹ ਦਵਾਈ ਕਾਰਗੁਜ਼ਾਰ ਆ। ਆਪਾਂ ਬਾਅਦ ਦੇ ਵਿੱਚ ਢੋਲੀਆਂ ਚੱਕੀ ਫਿਰਾਂਗੇ, ਬਾਅਦ ਦੇ ਵਿੱਚ ਤੇਲੇ ਨਾਲ ਦੌਗੀਆਂ ਬਹਿ ਜਾਂਦੀਆਂ ਨੇ, ਦੌਗੀਆਂ ਬਹਿਣ ਦਾ ਪਤਾ ਹੀ ਨਹੀਂ ਲੱਗਦਾ। ਤੀਜੀ ਚੌਥੀ ਦਿਨ ਜਦੋਂ ਜਾਂਦੇ ਆ ਤਾਂ ਆਪਾਂ ਨੂੰ ਐਂ ਲੱਗਦਾ ਵੀ ਖੇਤ ਯਾਰ ਇੱਥੇ ਤਾਂ ਵਧੀਆ ਮੁੰਜਰਾਂ ਖੜੀਆਂ ਸੀ, ਕਿੱਧਰ ਗਈਆਂ? ਉਦੋਂ ਬਾਅਦ ਜਦੋਂ ਪੱਖਾ ਲੱਗਦਾ, ਝਾਰ ਲੱਗਦੀ ਆ, ਤਾਂ ਨਿਰੀ ਫੋਕ ਹੀ ਆਉਂਦੀ ਆ ਦਾਣੇ 'ਚ, ਹਨਾ। ਤਾਂ ਹੁਣ ਟਾਈਮ ਆ ਝੋਨੇ ਦੇ ਉੱਤੇ ਸਪਰੇਅ ਕਰਨ ਦਾ, ਸਹੀ ਚੋਣ ਕਰਨ ਦਾ। ਇਹ ਨਹੀਂ ਹੈਗਾ ਵੀ ਦੁਕਾਨਦਾਰ ਨੇ ਝੋਲਾ ਭਰਤਾ ਤੇ ਲੈ ਜਾ ਤੜਕੇ ਵਾਲੀ ਦਵਾਈ ਤੇ ਕਰ ਦੇ। ਦੁਕਾਨਦਾਰ ਕੋਲੇ ਮਾੜੀ ਜਿਹੀ ਗਟਸ ਰੱਖਿਆ ਕਰੋ, ਉਹਨੂੰ ਕਹਿ ਦਿਆ ਕਰੋ ਆਪਾਂ ਪੈਸੇ ਦੇਣੇ ਆ, ਚਾਹੇ ਉਧਾਰ ਤੇ ਵੀ ਲੈਣੀ ਆ, ਵੀ ਆਹ ਪ੍ਰੋਡਕਟ ਭਾਈ ਮੈਨੂੰ ਤਾਂ ਦਵਾ ਦੇ ਦੇ, ਚਾਹੇ ਪੰਜ ਕਿੱਲਿਆਂ ਦਾ ਕਰ ਲਓ, ਠੀਕ ਹੈ, ਪਰ ਚੰਗੀ ਕਰੋ ਯਾਰ। ਬਾਕੀ ਉਹ ਤੜਕੇ ਵਾਲੀ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਉਸ ਤੋਂ ਬਾਅਦ ਐਡ ਕੀ ਕਰਤਾ ਇਹਦੇ ਵਿੱਚ? ਪਾਈਨਟੋਰਮ ਬਾਰਾਂ ਪਰਸੈਂਟ W by W W G, ਠੀਕ ਹੈ। ਇਹ ਆਪਣੇ ਲਈ ਕਾਹਦੇ ਲਈ ਆ? ਜਿਹੜਾ ਮੇਨ ਦੋ ਵਾਰੀ ਅਟੈਕ ਹੁੰਦਾ ਪੱਤਾ ਲਪੇਟ ਦਾ, ਉਹਦੇ ਲਈ। ਤਾਂ ਵਾਰੀ-ਵਾਰੀ ਹੋਰ ਦਵਾਈਆਂ ਪਾਉਂਦੇ ਫਿਰ ਉਹ ਤੜਕੇ ਪਾਉਂਦੇ ਫਿਰ ਉਹ ਕਦੀ ਘੋਲਦੇ ਫਿਰਦੇ ਆਪਾਂ। ਹੁਣ ਮੈਂ ਇੱਥੇ ਪਾਰਟਿਕੂਲਰ ਨਾਂ ਨਹੀਂ ਲਊਂ ਕਿਸੇ ਦਵਾਈ ਦਾ, ਠੀਕ ਹੈ, ਫਿਰ ਮੁੜ ਕੇ ਔਖਾ ਹੋ ਜਾਂਦਾ ਜੇ ਆਪਾਂ ਕਿਸੇ ਹੋਰ ਦਵਾਈ ਦਾ ਨਾਂ ਲੈ ਲਈਏ। ਬਸ ਮੈਂ ਐਂ ਕਹਿਣਾ ਵੀ ਪੱਤਾ ਲਪੇਟ ਤੇ ਤੇਲੇ ਦੀ ਜੇ ਇੱਕ ਦਵਾਈ ਕਰਨੀ ਆ ਤਾਂ Hibifen ਤੁਸੀਂ ਕਰ ਲਿਓ ਢੋਲੀ ਦੇ ਵਿੱਚ ਪਾ ਕੇ। ਡੋਜ਼ ਦੀ ਜੇ ਗੱਲ ਕਰੀਏ, ਸੌ ਗ੍ਰਾਮ ਸਿਰਫ ਇਹਦੀ ਡੋਜ਼ ਹੈ। ਆ ਨਿੱਕਾ ਜਿਹਾ ਗਟੂਆ ਜਿਹਾ ਸੌ ਗ੍ਰਾਮ ਦਾ ਇਹ ਬਹੁਤ ਆ, ਠੀਕ ਹੈ। ਰੇਟ ਵੀ ਦੱਸਾਂਗੇ ਇੱਥੇ ਇੱਕ ਕਿੱਲੇ ਦਾ ਡੇਢ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਢੋਲ ਨਾਲ ਕਰ ਦਿਓ, ਢੋਲੀ ਨਾਲ ਕਰ ਦਿਓ, ਪੈਟਰੋਲ ਵਾਲੇ ਟੈਂਕੀ ਢੋਲੀ ਨਾਲ ਕਰ ਦਿਓ, ਜਿਵੇਂ ਮਰਜ਼ੀ ਕਰ ਦਿਓ ਬਈ, ਠੀਕ ਹੈ। ਕਰਨੀ ਕਦੋਂ ਆ? Mid booting stage. Mid booting stage ਕਿਹੜੀ ਹੁੰਦੀ ਆ ਹੁਣ ਝੋਨੇ ਦੀ? ਹੁਣ ਜਿਹੜੇ ਝੋਨੇ ਲਗਭਗ ਪਚਵੰਜਾ ਦਿਨਾਂ ਦੇ ਹੋ ਗਏ ਜਿਹੜੇ ਗੇਤੇ ਨੇ, ਠੀਕ ਹੈ, ਪੈਂਹਠ ਦਿਨਾਂ ਤੇ ਜਾ ਕੇ ਆਪਣੇ ਕੋਲੇ ਤਕਰੀਬਨ ਪੀ ਆਈ ਸਟੇਜ ਹੁੰਦੀ ਹੈ, ਨਿੱਕੀ ਜਿਹੀ ਮੁੰਜਰ ਬਣਨ ਲੱਗ ਜਾਂਦੀ ਆ। ਜਿਹੜੀਆਂ ਲੰਮੀਆਂ ਵੈਰਾਈਟੀਆਂ ਨੇ, ਜਿਹੜੀਆਂ ਛੋਟੀਆਂ ਵੈਰਾਈਟੀਆਂ ਨੇ ਉਹਨਾਂ ਦੇ ਸੱਠ ਬਾਹਠ ਦਿਨਾਂ ਤੇ ਜਾ ਕੇ ਬਣ ਜਾਂਦੀ ਹੈ ਐਡੀ ਕੁ ਪੀ ਆਈ ਸਟੇਜ, ਉਹਨੂੰ ਕਹਿ ਦਿੰਦੇ ਆ panicle initiation stage. Panicle initiation stage ਤੋਂ ਬਾਅਦ ਆਪਣੇ ਕੋਲੇ ਮਿਡ ਬੂਟਿੰਗ ਸਟੇਜ ਹੁੰਦੀ ਹੈ, ਜਦੋਂ ਮੁੰਜਰ ਐਡੀ ਕੁ ਬਣ ਜੇ ਵਿੱਚ, ਠੀਕ ਹੈ। ਉਹ ਲਗਾਤਾਰ ਤੁਸੀਂ ਖੇਤ ਦੇ ਵਿੱਚ ਜਦੋਂ ਆਪਾਂ ਮਿਆਇਨਾ ਕਰਦੇ ਰਹਾਂਗੇ, ਗੋਭ ਨੂੰ ਤੋੜ ਕੇ ਦੇਖੋਗੇ, ਗੱਭੇ ਤੇ ਹੁੰਦਾ ਝੋਨਾ, ਉਦੋਂ ਪਹਿਲਾਂ ਥੋੜਾ ਜਿਹਾ ਜਦੋਂ ਮੁੰਜਰ ਬਾਹਰ ਨਾ ਨਿਕਲੀ ਹੋਵੇ, ਸਿੱਧੀ ਜਿਹੀ ਗੱਲ ਆ, ਮੁੰਜਰ ਬਾਹਰ ਨਹੀਂ ਨਿਕਲਣੀ, ਬਸ ਬਾਹਰ ਨਿਕਲਣ ਦੀ ਤਦਾਰ ਤੇ ਹੋਵੇ, ਉਦੋਂ ਤਿੰਨ ਚਾਰ ਦਿਨ ਪਹਿਲਾਂ ਇਹ ਦਵਾਈ ਕਰ ਦਿਓ ਬਾਈ Hibifen। ਸਿੱਧੀ ਜਿਹੀ ਗੱਲ ਆ, ਮੈਂ ਮੌਕੇ ਤੇ ਵੀ ਵੀਡੀਓ ਪਾ ਦੂੰਗਾ ਉਦੋਂ। ਮਿਡ ਬੂਟਿੰਗ ਸਟੇਜ ਹੁੰਦੀ ਹੈ ਸਹੀ ਸਮਾਂ, ਨਾ ਤਾਂ ਇਹ ਉਦੋਂ ਬਾਅਦ ਕਰਨੀ ਆ ਜਦੋਂ ਝੋਨਾ ਨਿਸਰ ਗਿਆ, ਨਾ ਇਹ ਉਦੋਂ ਕਰਨੀ ਆ ਜਦੋਂ ਕੋਈ ਨਾ ਕੋਈ ਪੈਪ ਫੁੱਲ ਜੇ, ਉਦੋਂ ਵੀ ਨਹੀਂ ਕਰਨੀ, ਨਾ ਹੀ ਇਹ ਪਹਿਲਾਂ ਕਰਨੀ ਆ ਵੀ ਹੁਣੀ ਕਰ ਦੋ। ਸਿੱਧੀ ਜਿਹੀ ਗੱਲ, ਆਪਦੇ ਝੋਨੇ ਦੇ ਹਿਸਾਬ ਨਾਲ ਕਰੋ। ਕੰਪਨੀ ਵੀ ਕਲੇਮ ਕਰਦੀ ਆ ਵੀ ਮਿਡ ਬੂਟਿੰਗ ਸਟੇਜ ਤੇ ਕਰਨਾ ਬਸ ਕੱਲਾ, ਹੋਰ ਕਿਸੇ ਸਟੇਜ ਤੇ ਨਾ ਕਰੋ, ਠੀਕ ਹੈ। ਕਿਉਂ ਕਿਉਂ ਨਾ ਕਰੋ? ਕਿਉਂਕਿ ਇਹਦਾ ਰੇਟ ਆ ਜਿਹੜਾ ਸਤਾਰਾਂ ਸੌ ਅਠਾਰਾਂ ਸੌ ਰੁਪਈਆ ਇੱਕ ਕਿੱਲੇ ਦਾ, ਪਰ ਇਹ ਸਤਾਰਾਂ ਅਠਾਰਾਂ ਸੌ ਇੱਕ ਵਾਰੀ ਲਾ ਕੇ ਮੁੜ ਕੇ ਲੋੜ ਨਹੀਂ ਪੈਣੀ, ਸਿੱਧੀ ਜੀ ਗੱਲ ਆ। ਜਿਵੇਂ ਹੁਣ ਪੂਛਾ ਬਹੁਤ ਲੱਗੀ ਆ ਤਾਂ ਪੂਛਾ ਲਈ ਵਰਦਾਨ ਮੰਨ ਕੇ ਚੱਲੋ ਇਹ HIBIFEN, ਕੱਲਾ ਇਹਨਾਂ ਕੋਲੇ ਆ, ਕੋਟੇ ਵਾਲਿਆਂ ਕੋਲੇ। ਸਾਇੰਸ 'ਚ ਜਾਈਏ ਇਹਦੀ 'ਚ ਤਾਂ ਇਹਦੇ ਵਿੱਚ ਕਿਹੜੇ ਕਿਹੜੇ ਇਨਗਰੀਡੀਐਂਟ ਨੇ। ਪਹਿਲਾ ਹੈਗਾ ਬਾਈ ਇਹਦੇ 'ਚ ਪਾਈਰੈਕਸ ਆਲਟ ਐਕਟਿਵ, ਜਿਹੜਾ ਕਿ ਗਰੁੱਪ ਫੋਰ ਈ ਦੇ ਵਿੱਚ ਆਉਂਦਾ। ਗਰੁੱਪ ਫੋਰ ਈ ਇਨਸੈਕਟੀਸਾਈਡ ਦੀ ਕਲਾਸ ਹੈ ਇਹ, ਇਹਨਾਂ ਦੇ ਵਿੱਚ ਆਉਂਦਾ ਇਹ। ਦੂਜਾ ਇਹ ਕਾਹਦੇ ਤੇ ਕੰਮ ਕਰੂ ਬਾਈ? ਤੇਲੇ ਤੇ। ਤੇਲੇ ਤੇ ਅਸਰ ਕਿੰਨਾ ਦਿਨ, ਕੰਪਨੀ ਕਿੰਨੇ ਟਾਈਮ ਕਲੇਮ ਕਰਦੀ ਹੈ? ਇੱਕੀ ਦਿਨ। ਇੱਕੀ ਦਿਨ ਘੱਟ ਤੋਂ ਘੱਟ ਕਲੇਮ ਕਰਦੀ ਆ, ਵੱਧ ਜਿੰਨੇ ਮਰਜ਼ੀ ਆ ਜਾਣ, ਠੀਕ ਹੈ। ਸੁੰਡੀ ਤੇ ਕਿੰਨੇ ਟਾਈਮ ਕਰਦੀ ਆ? ਚੌਦਾਂ ਦਿਨ ਘੱਟ ਤੋਂ ਘੱਟ। ਸੁੰਡੀ ਵਾਲਾ ਐਕਟਿਵ ਗ੍ਰੇਡ ਕਿਹੜਾ ਆਪਣੇ ਕੋਲ ਇੰਗਰੀਡੀਐਂਟ? ਜੈਮ ਵੈਲਵਾ ਐਕਟਿਵ। ਇਹ ਗਰੁੱਪ ਪੰਜ ਦਾ ਸਾਰਿਆਂ ਤੋਂ ਲੇਟੈਸਟ ਗਰੁੱਪ ਵਾਲੇ ਟੈਕਨੀਕਲ ਨੇ, ਸਭ ਤੋਂ ਲੇਟੈਸਟ ਗਰੁੱਪ ਵਾਲੇ ਟੈਕਨੀਕਲ, ਠੀਕ ਹੈ। ਐਦੂ ਉੱਤੇ ਰੱਬ ਦਾ ਨਾਮ ਬਈ। ਤੇ ਆਹ ਤੁਹਾਡੇ ਸਾਹਮਣੇ ਆ, ਇੱਕ ਵਾਰੀ ਤੋਂ ਵੱਧ ਕਰਨੀ ਨਹੀਂ, ਕੰਪਨੀ ਆਪ ਕਹਿੰਦੀ ਆ। ਕਿਉਂ ਨਹੀਂ ਕਰਨੀ? ਕਿਉਂਕਿ ਇੱਕ ਵਾਰੀ 'ਚ ਨਿਸ਼ਾ ਹੋ ਜਾਣੀ ਆ। ਸਮੇਂ ਸਿਰ ਸਪਰੇਅ ਕਰਨੀ ਕਿਉਂ ਜ਼ਰੂਰੀ ਆ? ਮਿਡ ਬੂਟਿੰਗ ਤੇ ਕਰਨੀ ਜ਼ਰੂਰੀ ਆ ਬਾਈ, ਉਦੋਂ ਪਹਿਲਾਂ ਨਹੀਂ ਫਾਇਦਾ, ਉਦੋਂ ਬਾਅਦ 'ਚ ਨਹੀਂ ਫਾਇਦਾ। ਉਸ ਤੋਂ ਬਾਅਦ ਕੋਈ ਵੀ ਇਹਦੇ 'ਚ ਫੰਗੀਸਾਈਡ ਐਡ ਕਰ ਸਕਦੇ ਆ ਆਪਾਂ, ਕੋਈ ਵੀ ਚੰਗੀ ਕੰਪਨੀ ਦਾ ਐਨ ਪੀ ਕੇ ਵੀ ਐਡ ਕਰ ਸਕਦੇ ਆ ਫੰਗਸ ਲਈ, ਫਾਲਸ ਮਿੱਤ ਲਈ। ਇਹਨਾਂ ਦਾ ਇੱਕ ਗਲੀਲੀਓ ਆਉਂਦਾ, ਉਹ ਐਡ ਕਰਕੇ ਬਸ ਉਦੋਂ ਬਾਅਦ ਲੋੜ ਹੀ ਨਹੀਂ। ਚਾਹੇ ਪੀ ਆਰ ਇੱਕ ਸੌ ਛੱਬੀ ਆ, ਚਾਹੇ ਸ਼ਾਰਟ ਟਰਮ ਆ, ਚਾਹੇ ਬਾਸਮਤੀ ਆ, ਇੱਕ ਵਾਰੀ ਪੱਚੀ ਸੌ ਰੁਪਿਆ ਲੱਗ ਜੂ, ਉਦੋਂ ਬਾਅਦ ਨਿਸ਼ਾ ਹੋ ਜੂਗੀ ਵਿਦ ਫੰਗੀਸਾਈਡ ਪਾ ਕੇ। ਕਿਉਂ ਨਿਸ਼ਾ ਹੋ ਜੂਗੀ? ਤੁਹਾਡੇ ਕੋਲੇ ਐ ਨਹੀਂ ਹੈਗਾ ਵੀ ਆਪਾਂ ਰੱਜ ਨਹੀਂ ਆਉਂਦਾ ਆਪਾਂ ਨੂੰ। ਹੁਣ ਮੈਨੂੰ ਬਹੁਤ ਮੈਸੇਜ ਆਉਂਦੇ ਆ, ਬਾਈ ਯਾਰ ਸਵਾਦ ਜਿਹਾ ਨਹੀਂ ਆਉਂਦਾ ਪੰਦਰਾਂ ਦਿਨਾਂ ਬਾਅਦ, ਜਿੰਨਾ ਟਾਈਮ ਸਪਰੇਅ ਨਹੀਂ ਕਰਦੇ। ਉਹ ਜਦੋਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਸਪਰੇਅ ਕਰੋਗੇ, ਤਿੰਨ ਸਪਰੇਹਾਂ ਹੋ ਗਈਆਂ ਤਾਂ ਪੱਚੀ ਸੌ ਤਾਂ ਉਹੀ ਖਰਚਾ ਵਗ ਜੂਗਾ। ਜਿਹੜੇ ਬੂਟੇ ਭੰਨੋਗੇ, ਭਗੋਲਾਂ ਉਦੋਂ ਬਣੀਆਂ ਹੁੰਦੀਆਂ ਨੇ, ਜਿਹੜੇ ਬੂਟੇ ਲਤੜੋਗੇ ਉਹ ਅੱਡ, ਜਿਹੜਾ ਖਰਚਾ ਪਊਗਾ ਉਹ ਅੱਡ, ਪਾਣੀ ਜਿਹੜਾ ਖੜਾ ਰੱਖਣ ਦਾ ਆਪਾਂ ਨੂੰ ਹੁੰਦਾ ਵੀ ਪਾਣੀ ਖੜਾ ਰੱਖੀਏ ਉਹ ਅੱਡ, ਹਨਾ, ਤਾਂ ਝਟਕਾ ਮਾਰੂਗੀ ਜਿਹੜੀ ਉਹ ਅੱਡ, ਬਹੁਤ ਕਮੀਆਂ ਹੁੰਦੀਆਂ ਨੇ। ਉਹਦੀ ਬਜਾਏ ਤੁਸੀਂ ਇੱਕ ਦਵਾਈ ਕਰ ਦਿਓ, ਜਦੋਂ ਬਸ ਦਿਨਾਂ ਦਾ ਹਿਸਾਬ ਨਹੀਂ ਯਾਰ, ਬਸ ਪੈਪਾਂ ਦਾ ਹਿਸਾਬ ਲਾ ਲਓ, ਸਿੱਧੀ ਜੀ ਗੱਲ ਆ। ਜਦੋਂ ਭਗੋਲਾ ਬਣ ਜੇ ਪੂਰਾ ਪੈਪ ਦਾ, ਉਦੋਂ ਚਾਰ ਪੰਜ ਦਿਨ ਪਹਿਲਾਂ ਇਸ ਸਪਰੇਅ ਕਰ ਦਿਓ, ਨਾਲ ਇਹਦੇ ਫੰਗੀਸਾਈਡ ਪਾ ਕੇ ਕੋਈ ਵਧੀਆ ਜੀ ਕੰਪਨੀ ਦਾ, ਲੋੜ ਹੀ ਨਹੀਂ ਮੁੜ ਕੇ। ਵਾਰੀ ਵਾਰੀ ਇੱਕੋ ਗੱਲ ਮੈਂ ਕਹੀ ਜਾਂਦਾ ਤਾਂ ਕਹਿਣਾ ਕਿਉਂਕਿ ਕਾਰਗੁਜ਼ਾਰ ਆ। ਮੀਂਹ ਦਾ ਕੋਈ ਚੱਕਰ ਨਹੀਂ, ਜੇ ਤਿੰਨ ਚਾਰ ਘੰਟਿਆਂ ਬਾਅਦ ਮੀਂਹ ਵੀ ਆਉਂਦਾ, ਰੇਨ ਦੀ ਸਟੇਬਿਲਿਟੀ ਹੈਗੀ ਆ, ਫੁੱਲ ਕੰਮ ਕਰੂਗੀ ਬਾਈ। ਝੰਡੇ ਪੱਤੇ ਤੇ ਮੇਨ ਕੰਮ ਕਰੂਗੀ। ਆਪਣਾ ਜਿਹੜਾ ਝਾੜ ਹੁੰਦਾ ਉਹ ਮੇਨ ਝੰਡੇ ਪੱਤੇ ਨੇ ਹੀ ਦੇਣਾ ਹੁੰਦਾ। ਝੰਡੇ ਪੱਤੇ ਤੇ ਲਗਭਗ ਚੌਥਾ ਹਿੱਸਾ, ਤੀਜਾ ਹਿੱਸਾ ਵਜਨ ਦੇਣਾ ਜਿੰਨਾ, ਤੀਜਾ ਹਿੱਸਾ ਝਾੜ ਜਿਹੜਾ ਉਹ ਇਕੱਲਾ ਝੰਡੇ ਪੱਤੇ ਨੇ ਦੇਣਾ, ਸਿੱਧੀ ਜੀ ਗੱਲ ਆ ਬਾਈ। ਝੰਡੇ ਪੱਤੇ ਤੇ ਪੂਰਾ ਕੰਮ ਕਰੂਗੀ।
ਜ਼ਾਈਲਮ ਤੇ ਫੋਇਲਮ ਇਹ ਇਹ ਕੀ ਨੇ? ਇਹ ਆਪਣੇ ਕੋਲੇ ਜਿਵੇਂ ਝੋਨੇ ਦਾ ਬੂਟਾ ਜਿਹੜਾ ਥੱਲੋਂ ਉੱਤੇ ਲੈ ਕੇ ਜਾਂਦਾ, ਉਹਦਾ ਜ਼ਾਈਲਮ ਹੁੰਦਾ। ਇਹ ਸਾਇੰਸ ਹੀ ਹੈ ਇੱਕ ਹਿਸਾਬ ਦੀ। ਜਿਹੜਾ ਉੱਤੋਂ ਥੱਲੇ ਵੀ ਲੈ ਕੇ ਆਉਂਦਾ ਤੇ ਥੱਲੋਂ ਉੱਤੋਂ ਵੀ ਲੈ ਕੇ ਜਾਂਦਾ ਫੂਡ ਤੇ ਪਾਣੀ, ਵਾਟਰ ਤੇ ਫੂਡ, ਉਹ ਫੋਲਮ ਹੁੰਦਾ। ਹੁਣ ਕੀ ਹੁੰਦਾ ਝੋਨੇ ਦੇ ਵਿੱਚ? ਆ ਝੋਨਾ ਆਪਣੇ ਕੋਲੇ ਥੱਲੇ ਦਾ ਪਿਆ ਹੁੰਦਾ ਤੇਲਾ, ਉੱਤੋਂ ਪਈ ਹੁੰਦੀ ਆ ਸੁੰਡੀ। ਜਿਹੜਾ ਥੱਲੋਂ ਪਾਣੀ ਲੈ ਕੇ ਜਾਣਾ ਜਾਂ ਆਪਣੇ ਕੋਲੇ ਮਿਨਰਲ ਲੈ ਕੇ ਜਾਣੇ ਨੇ, ਉਹ ਤਾਂ ਤੇਲੇ ਨੇ ਇੱਥੇ ਸੁੰਡੀ ਮਾਰ ਕੇ ਚੂਸ ਦੇਣਾ, ਬੂਟਾ ਹੋ ਜਾਣਾ ਖੋਖਲਾ, ਦਾਣੇ ਕੀ ਸਵਾਹ ਬਣਨੇ ਆ। ਉੱਤੋਂ ਜਿਹੜੀ ਫੋਟੋਸਿੰਥੇਸਿਸ ਭੋਜਨ ਦੀ ਇੱਕ ਪ੍ਰਕਿਰਿਆ ਬਣੀ ਜਾਂਦੀ ਆ, ਪ੍ਰਕਾਸ਼ ਸੰਸਲੇਸ਼ਣ ਕਿਰਿਆ, ਉਹ ਜਦੋਂ ਆਪਾਂ ਥੱਲੇ ਲੈ ਕੇ ਜਾਣਾ, ਉੱਤੋਂ ਸੁੰਡੀ ਖਾਈ ਜਾਂਦੀ ਆ, ਝਾੜ ਤੁਹਾਡਾ ਘਟਣਾ ਹੀ ਘਟਣਾ, ਬੂਟੇ ਦਾ ਸੱਤਿਆਨਾਸ਼ ਵੱਜ ਜਾਣਾ। ਤਾਂ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਲਈ ਉੱਤੋਂ ਥੱਲੇ ਤੱਕ ਆਹ ਦਵਾਈ ਵਰਤ ਸਕਦੇ ਹੋ ਤੁਸੀਂ। ਪੈਨੀਟ੍ਰੇਸ਼ਨ ਪਾਵਰ ਇਹਦੀ ਬਹੁਤ ਜ਼ਿਆਦੀ ਆ। ਇੱਕ ਵਾਰੀ ਪੱਤੇ ਦੇ ਵਿੱਚ ਜਾ ਕੇ ਜਦੋਂ ਇੱਥੇ ਪੱਤੇ ਤੇ ਛਿੜਕੀ, ਸਾਰੀ ਥੱਲੇ ਤੱਕ ਚਲੀ ਜਾਣੀ ਹੈ ਤੇ ਤੁਹਾਡੇ ਕੋਲੇ ਲੰਮਾ ਅਸਰ ਰਹੂਗਾ। ਪੇਟੈਂਟ ਇਹਨਾਂ ਕੋਲੇ ਆ। ਬਾਕੀ ਹੋਰ ਮਿੱਤਰ ਕੀੜਿਆਂ ਦਾ ਇਹਦੇ ਖਾਸ ਧਿਆਨ ਆ, ਕੋਈ ਟੌਕਸਿਸਿਟੀ ਨਹੀਂ ਹੈਗੀ, ਕੋਈ ਹਾਨੀਕਾਰਕ ਨਹੀਂ ਹੈਗੀ। ਤਾਂ ਇਹ ਸੀ ਅੱਜ ਦੀ ਵੀਡੀਓ, ਅੱਜ ਦੀ ਦਵਾਈ, ਇਹਦੇ ਬਾਰੇ ਜਿੰਨਾ ਕੁ ਮੈਂ ਦੱਸ ਸਕਿਆ। ਕਿਵੇਂ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਤੇ ਹੋਰ ਜਿਹੜੀ ਵੀ ਦਵਾਈ ਦੀ ਤੁਹਾਨੂੰ ਵੀਡੀਓ ਚਾਹੀਦੀ ਆ, ਉਹ ਆਪਾਂ ਪਾ ਦਾਂਗੇ। Thank you so much ਜੀ। ਜਿਹੜੇ ਨਵੇਂ ਨੇ ਉਹ ਫੇਸਬੁੱਕ ਤੇ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਆਪਾਂ ਹੀ ਪਾਵਾਂਗੇ ਹੁਣ ਲਗਾਤਾਰ, ਦੈੜ ਦੈੜ ਹੀ ਪਾਵਾਂਗੇ, ਚੰਗੀਆਂ ਕੰਪਨੀਆਂ ਦੀ ਪਾਵਾਂਗੇ, ਤੇਈ, ਚੌਵੀ, ਪੱਚੀ ਦੇ ਵਿੱਚ ਜਿਹੜੀਆਂ ਨਵੀਆਂ ਆਈਆਂ। ਅਗਲੀ ਵੀਡੀਓ ਫੰਗੀਸਾਈਡ ਤੇ ਵੀ ਪਾ ਦਾਂਗੇ। Thank you so much.